ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਮਤਲਬ ਕੌਵੇ ਆ ਗਏ ਨੇ ਤੇ ਖਾ ਰਹੇ ਨੇ ਆਪਣਾ ਸਮਾਨ। ਬਾਪੂ ਜੀ, ਕਦੋਂ ਤੋਂ ਲੈ ਕੇ ਆ ਰਹੇ ਹੋ ਤੁਸੀਂ?
ਉਹ ਮੈਨੂੰ ਤੇ 35 ਸਾਲ ਹੀ ਹੋ ਚੱਲੇ ਤਕਰੀਬਨ।
30-35 ਸਾਲ ਹੋ ਗਏ ਹੋ ਬਿਨ ਨਾਗਾ ਆਂਦੇ।
ਬਾਬਾ ਸੱਜਣਾ ਮੱਛੀਆਂ ਨੂੰ ਆਟਾ ਪਾਉਣਾ ਹੈ, ਆਟਾ ਤੇ ਉਹ ਸ਼ੱਕਰ ਪਾ ਕੇ ਤੇਲ ਤੂਲ ਬਹੁਤ ਵਧੀਆ ਬਣਾ ਕੇ ਐਤਵਾਰ ਨੂੰ ਲੈ ਕੇ ਆਈਦਾ ਉਹ, ਤੇ ਉਹ ਅੱਗੋਂ ਪਿੱਛੋਂ ਜਦੋਂ ਦਿਲ ਕਰੇ ਉਦੋਂ ਫਿਰ ਆ ਜਾਈਦਾ।
ਅੱਛਾ। ਓਕੇ।
ਮੈਂ ਸੀ ਨਾ ਇਹਨਾਂ ਨੂੰ ਪਾਣੀ ਪਹਿਲਾਂ ਹੌਲੀ ਹੌਲੀ ਛੱਡਣਾ ਚਾਹੀਦਾ, ਸੁੱਤੇ ਪਏ ਲੋਕਾਂ ਦੇ ਪਾਣੀ ਆ ਗਿਆ।
ਹੂੰ। ਜੀ।
ਕੋਈ ਥੋੜ੍ਹਾ ਬਹੁਤ 2-4 ਘੰਟੇ ਪਹਿਲਾਂ ਦੱਸਦੇ, ਅਗਲੇ ਆਪਣੇ ਕੋਈ ਦਾਣੇ, ਕੁਝ ਨਾ ਕੋਈ ਬਿਸਤਰੇ, ਕੋਈ ਕੱਪੜੇ ਵਗੈਰਾ ਆਪਣੇ ਪਾਸੇ ਕਰ ਲੈਂਦੇ।
ਹਾਂ। ਹਾਂ।
ਬਹੁਤ ਗਲਤ ਕੰਮ ਕੀਤਾ ਇਹਨਾਂ ਨੇ, ਜਿਹੜਾ ਕੀਤਾ ਨਾ ਬੜਾ ਗਲਤ ਕੀਤਾ।
ਜੀ, ਬਿਲਕੁਲ।
ਹਾਂ, ਇਹਨਾਂ ਪਹਿਲਾਂ ਦੱਸਣਾ ਚਾਹੀਦਾ ਸੀ।
ਹਾਂਜੀ।
ਅਜੇ ਤੱਕ ਵੇਖ ਲਓ, ਮੇਰੇ ਹਿਸਾਬ ਨਾਲ 84 'ਚ ਰਾਜੀਵ ਗਾਂਧੀ ਵਾਲੇ ਪਾਣੀ ਛੱਡਿਆ ਸੀ, ਉਹ ਤੋਂ ਬਾਅਦ 'ਚ ਇਹੋ ਜਿਹੀ ਨੌਬਤ ਨਹੀਂ ਆਈ ਜਿਹੜੀ ਹੁਣ ਇਹ ਆਈ ਆ।
ਹਾਂ। ਹੂੰ। ਹੂੰ।
ਪੜ੍ਹੇ ਲਿਖੇ ਨੇ ਇਨਸਾਨ ਸਭ, ਇਹਨਾਂ ਦੱਸਣਾ ਚਾਹੀਦਾ ਲੋਕਾਂ ਨੂੰ ਪਹਿਲਾਂ 2-4 ਘੰਟੇ ਪਹਿਲਾਂ ਦੱਸੋ ਵੀ ਅਸੀਂ ਆ ਇਹ।
ਜੀ, ਵੀ ਹਾਂ, ਤੁਸੀਂ ਆਪਣਾ ਆਪਣਾ ਬੰਦੋਬਸਤ ਕਰ ਲਓ, ਕਿਤੇ ਸ਼ਿਫਟ ਹੋ ਜਾਓ।
ਹਾਂ, ਨਹੀਂ ਕਰ ਸਕਦੇ ਨੇ ਲੋਕੀ, ਸਭ ਕੁਝ ਹੋ ਸਕਦਾ। ਬਾਰਡਰ ਤੇ ਆ ਲੋਕ ਰਹਿਣ ਦਾ ਉੱਥੇ, ਮਤਲਬ ਇਹ ਤਾਂ ਬਾਰਡਰ ਨਾਲ ਲੜਾਈ ਨਾਲ ਵੀ ਭੈੜਾ ਕੰਮ ਹੋ ਗਿਆ ਜਿਹੜਾ ਹੋਇਆ ਹੈ।
ਜੀ ਜੀ। ਜੀ। ਸੋ ਦੇਖੋ, ਛੋਟਾ ਛੋਟਾ ਸਮਾਨ ਜਿਹੜਾ ਆਪਾਂ ਘਰ ਦੇ ਵਿੱਚ ਵੇਸਟ ਕਰ ਦਿੰਦੇ ਹਾਂ। ਦੇਖੋ ਜੀ, ਆ ਦੇਖੋ ਜੀ, ਆਪਾਂ ਸਮਝਦੇ ਨਹੀਂ ਇਹਨਾਂ ਚੀਜ਼ਾਂ ਨੂੰ ਕੁਝ ਵੀ।
ਰਾਜਾ ਹੁੰਦਾ ਹੈ ਨਾ ਰਾਜਾ, ਮਤਲਬ ਕਿ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਸੁਣਿਆ ਹੈ ਨਾ, ਉਹ ਖੁਦ ਆਪ ਜਾ ਕੇ ਕਣਕ ਸਿਰ ਤੇ ਚੁੱਕ ਕੇ ਕਿਸੇ ਦੇ ਘਰ ਗਰੀਬ ਦੇ ਛੱਡ ਕੇ ਆਇਆ ਸੀ।
ਹੂੰ। ਜੀ। ਹੂੰ।
ਰਾਜੇ ਨੂੰ ਪਬਲਿਕ ਦੇ ਸਿਰ ਤੇ ਰਾਜਾ ਰਾਜ ਕਰਨ ਡਿਆ, ਪਬਲਿਕ ਨੂੰ ਸੁਖੀ ਰੱਖਣਾ ਚਾਹੀਦਾ। ਮਤਲਬ ਪਬਲਿਕ ਦੁਖੀ ਇਸ ਵੇਲੇ ਹਿੰਦੁਸਤਾਨ ਦੀ, ਬਹੁਤ ਸਭ ਪਾਸੇ ਇਹੋ ਹਾਲ ਹੈ, ਬਹੁਤ ਬੁਰਾ ਹਾਲ ਹੈ।
ਜੀ।
ਮਤਲਬ ਜਾਨਵਰ ਜਿਹੜਾ ਨਾ, ਜਾਨਵਰ ਇਹ ਮੂੰਹਾਂ ਤੋਂ ਬੋਲ ਨਹੀਂ ਸਕਦਾ, ਆਪਾਂ ਇਹਨਾਂ ਨੂੰ ਕੁਝ ਪਾਵਾਂਗੇ ਤੇ ਇਹਨੇ ਜ਼ਰੂਰ ਅੰਦਰੋਂ ਕਹਿਣਾ ਤੇਰਾ ਭਲਾ ਹੋਵੇ, ਸੋਚੂਗਾ, ਕਰੂਗਾ, ਮਤਲਬ ਉਹਦੀ ਭਾਸ਼ਾ ਤਾਂ ਆਪਾਂ ਨੂੰ ਸਮਝਦੇ, ਇੱਕ ਬੋਲੂ ਅੰਦਰੋਂ ਹਰ ਕੋਈ ਵੀ ਚੀਜ਼ ਜਿਹੜੀ ਮਤਲਬ ਕੋਈ ਵੀ ਹੈ।
ਹੂੰ। ਜੀ। ਹੂੰ। ਹਾਂ। ਬਿਲਕੁਲ।
ਹਾਂ,
Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਆਪਾਂ ਨਾ ਸਤਲੁਜ ਦਰਿਆ ਦੇ ਨੇੜੇ ਆਏ ਸੀਗੇ ਤੇ ਆਪਾਂ ਦੇਖਿਆ ਇੱਥੇ ਕਿ ਇੱਕ ਬਾਪੂ ਜੀ ਜੋ ਨਾ ਲੈ ਕੇ ਆਏ ਨੇ, ਮੇਬੀ ਦਲੀਆ ਬਣਾ ਕੇ ਲੈ ਕੇ ਆਏ ਨੇ ਇਹਨਾਂ ਕਊਆਂ ਲਈ, ਤੇ ਪੁੱਛਦੇ ਆ ਵੀ ਇੰਨੇ ਘਬਰਾਉਣ ਵਾਲੀ ਸਥਿਤੀ ਬਣੀ ਹੋਈ, ਬਾਹਰ ਹੜ੍ਹ ਦੇ ਹਾਲਾਤ ਨੇ ਤਾਂ ਇੱਥੇ ਜੋ ਹੈ। ਬਾਪੂ ਜੀ, ਕਦੋਂ ਤੋਂ ਲੈ ਕੇ ਆ ਰਹੇ ਹੋ ਤੁਸੀਂ?
ਉਹ ਮੈਨੂੰ ਤੇ 35 ਸਾਲ ਹੀ ਹੋ ਚੱਲੇ ਤਕਰੀਬਨ।
30-35 ਸਾਲ ਹੋ ਗਏ ਹੋ ਬਿਨ ਨਾਗਾ ਆਂਦੇ।
ਬਾਬਾ ਸੱਜਣਾ ਮੱਛੀਆਂ ਨੂੰ ਆਟਾ ਪਾਉਣਾ ਹੈ, ਆਟਾ ਤੇ ਉਹ ਸ਼ੱਕਰ ਪਾ ਕੇ ਤੇਲ ਤੂਲ ਬਹੁਤ ਵਧੀਆ ਬਣਾ ਕੇ ਐਤਵਾਰ ਨੂੰ ਲੈ ਕੇ ਆਈਦਾ ਉਹ, ਤੇ ਉਹ ਅੱਗੋਂ ਪਿੱਛੋਂ ਜਦੋਂ ਦਿਲ ਕਰੇ ਉਦੋਂ ਫਿਰ ਆ ਜਾਈਦਾ।
ਅੱਛਾ। ਓਕੇ।
ਮੈਂ ਕੱਲ੍ਹ ਪਰਸੋਂ ਵੀ ਆਇਆ ਸੀ ਤੇ ਅੱਜ ਵੀ ਮੈਂ ਕਿਹਾ ਚਲੋ ਪਾ ਆਉਂਦੇ ਹਾਂ।
ਜੀ।
ਕੀੜਿਆਂ ਨੂੰ ਚੌਲ ਤੇ ਖੰਡ ਪਾਈ ਦੀ ਆ, ਉਹ ਵੀ ਆਂਦੀ, ਮੈਂ ਪਾਉਣੀ ਅਜੇ।
ਹਾਂਜੀ। ਇੱਥੋਂ ਦੇ ਕਿੱਥੇ ਨੇੜੇ ਰਹਿਣ ਵਾਲੇ ਹੋ ਸਤਲੁਜ ਦਰਿਆ ਦੇ?
ਨਹੀਂ, ਵੈਸੇ ਸਾਡਾ ਪਿੰਡ ਤਾਂ ਖਾਲੜਾ ਬਾਰਡਰ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ, ਹੁਣ ਤਰਨਤਾਰਨ ਬਣ ਗਿਆ ਹੈ।
ਓਕੇ।
ਤੇ ਲੇਕਿਨ ਅਸੀਂ ਇੱਥੇ ਬਾਕੀ ਫੈਮਿਲੀ ਸਾਡੀ ਸਭ ਬਾਰਡਰ ਦੇ ਨਾਲ ਦਾ, ਅਟਾਰੀ ਬਾਰਡਰ ਕੋਲ ਆ, ਕੋਈ ਕੋਈ ਡੇਰਾ ਬਾਬਾ ਨਾਨਕ ਆ, ਉਹ ਬੜੇ ਉੱਧਰ ਹਾਲਾਤ ਥੋੜ੍ਹਾ ਜਿਹੇ ਇਹੋ ਜਿਹੇ ਇੱਦਾਂ ਦੇ ਹੋਏ ਪਏ ਨੇ ਅੱਜ ਕੱਲ੍ਹ।
ਜੀ।
ਵੈਸੇ ਅਸਲ 'ਚ ਨਾ ਇਹਨਾਂ ਨੂੰ ਪਤਾ ਇਹਨਾਂ ਨੂੰ ਕੀ ਕਰਨਾ ਚਾਹੀਦਾ ਸੀ, ਜਿਹੜਾ ਪਾਣੀ ਸੀ ਨਾ, ਇਹਨਾਂ ਨੂੰ ਪਾਣੀ ਪਹਿਲਾਂ ਹੌਲੀ ਹੌਲੀ ਛੱਡਣਾ ਚਾਹੀਦਾ।
ਜੀ। ਕੀ ਬਣਾ ਕੇ ਲੈ ਕੇ ਆਏ ਹੋ? ਹੂੰ।
ਸੁੱਤੇ ਪਏ ਲੋਕਾਂ ਦੇ ਪਾਣੀ ਆ ਗਿਆ, ਕੋਈ ਥੋੜ੍ਹਾ ਬਹੁਤ 2-4 ਘੰਟੇ ਪਹਿਲਾਂ ਦੱਸਦੇ, ਅਗਲੇ ਆਪਣੇ ਕੋਈ ਦਾਣੇ, ਕੁਝ ਨਾ ਕੋਈ ਬਿਸਤਰੇ, ਕੋਈ ਕੱਪੜੇ ਵਗੈਰਾ ਆਪਣੇ ਪਾਸੇ ਕਰ ਲੈਂਦੇ।
ਜੀ। ਹਾਂ। ਹਾਂ।
ਬਹੁਤ ਗਲਤ ਕੰਮ ਕੀਤਾ ਇਹਨਾਂ ਨੇ, ਜਿਹੜਾ ਕੀਤਾ ਨਾ ਬੜਾ ਗਲਤ ਕੀਤਾ।
ਜੀ, ਬਿਲਕੁਲ।
ਹਾਂ, ਇਹਨਾਂ ਪਹਿਲਾਂ ਦੱਸਣਾ ਚਾਹੀਦਾ ਸੀ।
ਹਾਂਜੀ।
ਅਜੇ ਤੱਕ ਵੇਖ ਲਓ, ਮੇਰੇ ਹਿਸਾਬ ਨਾਲ 84 'ਚ ਰਾਜੀਵ ਗਾਂਧੀ ਵਾਲੇ ਪਾਣੀ ਛੱਡਿਆ ਸੀ, ਉਹ ਤੋਂ ਬਾਅਦ 'ਚ ਇਹੋ ਜਿਹੀ ਨੌਬਤ ਨਹੀਂ ਆਈ ਜਿਹੜੀ ਹੁਣ ਇਹ ਆਈ ਆ। ਪੜ੍ਹੇ ਲਿਖੇ ਨੇ ਇਨਸਾਨ ਸਭ ਕੋਈ, ਇਹਨਾਂ ਦੱਸਣਾ ਚਾਹੀਦਾ ਲੋਕਾਂ ਨੂੰ ਪਹਿਲਾਂ 2-4 ਘੰਟੇ ਪਹਿਲਾਂ ਦੱਸੋ ਵੀ ਅਸੀਂ ਆ
ਵੀ ਹਾਂ, ਤੁਸੀਂ ਆਪਣਾ ਆਪਣਾ ਬੰਦੋਬਸਤ ਕਰ ਲਓ, ਕਿਤੇ ਸ਼ਿਫਟ ਹੋ ਜਾਓ।
ਹਾਂ, ਨਹੀਂ ਕਰ ਸਕਦੇ ਨੇ ਲੋਕੀ, ਸਭ ਕੁਝ ਹੋ ਸਕਦਾ। ਬਾਰਡਰ ਤੇ ਆ ਲੋਕ ਰਹਿਣ ਦਾ ਉੱਥੇ, ਮਤਲਬ ਇਹ ਤਾਂ ਬਾਰਡਰ ਨਾਲ ਵੀ ਲੜਾਈ ਨਾਲ ਵੀ ਭੈੜਾ ਕੰਮ ਹੋ ਗਿਆ ਜਿਹੜਾ ਹੋਇਆ ਹੈ।
ਜੀ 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 ਜੀ, ਕਾਫੀ ਦਿੱਕਤਾਂ ਆ ਰਹੀਆਂ ਆਸ-ਪਾਸ ਪਿੰਡਾਂ ਦੇ ਵਿੱਚ ਨਾ।
ਲੜਾਈ ਤਾਂ ਫਿਰ ਵੀ ਚਲੋ ਬਹੁਤ ਜ਼ਿਆਦੀਆਂ, ਮਰ ਗਏ ਨੇ ਲੋਕ ਵਿਚਾਰੇ, ਡੰਗਰ ਮਰ ਗਏ, ਬੁਰਾ ਹਾਲ ਆ ਲੋਕਾਂ ਦਾ ਬਹੁਤ।
ਜੀ
ਕੋਈ ਗੱਲ ਕਰਨ ਵਾਲੀ ਹੈ ਨਹੀਂ ਗੀ ਇਹ ਨਾ, ਮਤਲਬ ਕੁਛ ਨਹੀਂ।
ਜੀ। ਤੇ ਤੁਸੀਂ ਡੇਲੀ ਆਉਂਦੇ ਹੋ ਇੱਥੇ ਕਊਆਂ ਨੂੰ ਪਾਣ? ਹਾਂ ਜੀ
ਵੈਸੇ ਕੋਈ ਮੇਰਾ ਦਿਲ ਕਰ ਆ ਜਾਂਦਾ ਜੀ, ਮੈਂ ਵੈਸੇ ਤਕਰੀਬਨ ਕਈ ਨਾ ਦੂਜੇ ਤੀਜੇ ਦਿਨ ਬਾਅਦ ਕਈ ਵਾਰ ਹੁਣ ਐਤਵਾਰ ਹੀ ਆਵਾਂਗੇ, ਅੱਜ ਫੇਰ ਆ ਗਏ, ਕੱਲ੍ਹ ਫੇਰ ਆਉਂਗਾ ਮੈਂ।
ਜੀ।
ਜਦੋਂ ਦਾ ਹੋਇਆ ਨਾ ਉਦੋਂ ਦੇ ਆਖੀ ਚਲੋ ਕੋਈ ਨਾ ਕੋਈ ਭਲਾ ਹੋਣਾ ਚਾਹੀਦਾ ਮਤਲਬ ਕਿ।
ਜੀ। ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਮਤਲਬ ਕਊਏ ਆ ਗਏ ਨੇ ਤੇ ਖਾ ਰਹੇ ਨੇ ਆਪਣਾ ਸਮਾਨ। ਉਹਨਾਂ ਨੂੰ ਪਤਾ ਵਾ ਕਿ ਇੱਥੇ ਹੀ ਨੇ ਉਹ, ਕੋਈ ਮਤਲਬ ਗਏ ਨਹੀਂ, ਆਪਾਂ ਉੱਥੇ ਗਏ ਆ। ਜਦੋਂ ਬਾਪੂ ਜੀ ਪਾ ਰਹੇ ਸੀਗੇ ਸਮਾਨ ਤੇ ਉਸ ਤੋਂ ਬਾਅਦ ਆਪਣੇ ਆਪ ਹੀ ਆ ਗਏ ਨੇ ਆਪਣਾ ਜਿਹੜਾ ਖਾਣ ਸਮਾਨ, ਉਹਨਾਂ ਨੂੰ ਪਤਾ ਸਾਡੇ ਲਈ ਆ ਰਿਹਾ। ਉੱਥੇ ਹੀ ਬਾਪੂ ਜੀ ਇੱਕ ਆ ਵੀ ਲੈ ਕੇ ਆਏ, ਦੇਖੋ ਜੀ ਗਿਰੀਆ ਦਾ ਪੈਕੇਟ। ਤੇ ਹੋਰ ਵੀ ਬਾਪੂ ਜੀ, ਹੋਰ ਕੀ ਹੈ ਤੁਹਾਡੇ ਕੋਲ?
ਇਹ ਨਾ ਮਿਸ਼ਰੀ ਨਿੱਕੀਆਂ ਕੀੜੀਆਂ ਮਿਸ਼ਰੀ ਖਾਂਦੀਆਂ।
ਅੱਛਾ, ਮਿਸ਼ਰੀ ਵੀ ਲੈ ਕੇ ਆਏ ਨਿੱਕੀ ਕੀੜੀਆਂ ਲਈ। ਸੋ ਦੇਖੋ ਛੋਟਾ ਛੋਟਾ ਸਮਾਨ ਜਿਹੜਾ ਆਪਾਂ ਘਰ ਦੇ ਵਿੱਚ ਵੇਸਟ ਕਰ ਦਿੰਦੇ ਹਾਂ।
ਹਾਂਜੀ,
ਦੇਖੋ ਜੀ, ਆ ਦੇਖੋ ਜੀ, ਆਪਾਂ ਸਮਝਦੇ ਨਹੀਂ ਇਹਨਾਂ ਚੀਜ਼ਾਂ ਨੂੰ ਕੁਝ ਵੀ।
ਹਾਂਜੀ ਹਾਂਜੀ।
ਦੇਖੋ ਤੇ ਇਹ ਅਗਰ ਕੋਈ ਕੀੜੇ ਮਕੌੜੇ ਖਾ ਲੈਣ ਤਾਂ ਉਹਨਾਂ ਦਾ ਤਾਂ ਪੇਟ, ਹਾਂ ਜੀ, ਤੇ ਉਹਨਾਂ ਦਾ ਪੇਟ ਭਰ ਜਾਂਦਾ ਤੇ ਕਿੰਨੀਆਂ ਅਸੀਸਾਂ ਲੱਗਦੀਆਂ ਨੇ।
ਨਹੀਂ, ਗਾਲਣ ਜਿਹੜੇ ਹੁੰਦੇ ਨਾ, ਗਾਲਣ ਵਾਲੇ ਨੂੰ ਖਾਂਦੇ, ਬਹੁਤ ਖੁਸ਼ ਹੋ ਕੇ ਖਾਂਦੇ ਨੇ ਨਿੱਕੇ ਨਿੱਕੇ। ਹਾਂ ਹਾਂ, ਚਲੋ ਜਿੰਨਾ ਵੀ ਆਪਾਂ ਕਰ ਸਕਦੇ ਉਹਦੇ ਹਿਸਾਬ ਨਾਲ ਮਤਲਬ।
ਤੁਸੀਂ ਆ ਕੇ ਡੇਲੀ ਆਉਂਦੇ ਹੋ ਨਾ ਕੋਈ ਨਾ ਕੋਈ?
ਨਹੀਂ, ਵੈਸੇ ਦੂਜੇ ਤੀਜੇ ਆਏ ਰਹਿਣਾ ਵੈਸੇ।
ਦੂਜੇ ਤੀਜੇ ਦਿਨ ਆਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ। ਇੱਥੇ ਆ ਕੁਝ ਨਹੀਂ ਸੀ, ਆ ਜਗ੍ਹਾ ਬਾਬੇ ਦੀ ਨਾ ਕੁਝ ਨਹੀਂ ਸੀ, ਐਵੇਂ ਛੋਟਾ ਜਿਹਾ ਸੀ, ਥੋੜ੍ਹੇ ਚਿਰ 'ਚ 20-25 ਸਾਲ 'ਚ ਮਤਲਬ ਬਣ ਗਿਆ ਮਤਲਬ ਇਸ ਤਰ੍ਹਾਂ।
ਹੂੰ ਹਾਂ, ਸਾਨੂੰ ਇਹ ਗੱਲ ਬੜੀ ਵਧੀਆ ਲੱਗੀ, ਤੁਸੀਂ ਕਿਹਾ ਸੀ ਮੈਂ ਆਪਣੇ ਹੱਥਾਂ ਨਾਲ ਆਪ ਦਲੀਆ ਬਣਾ ਕੇ ਲੈ ਕੇ ਆਇਆ, ਆਟਾ ਵੀ ਮੈਂ ਆਪਣੇ ਹੱਥਾਂ ਨਾਲ ਆਪ ਗੁੰਦਾ ਵਾਂ।
ਹਾਂਜੀ ਹਾਂਜੀ ਹਾਂਜੀ। ਮੈਂ ਆਟਾ ਵੀ ਆਪ ਹੀ ਗੁੰਨ ਕੇ ਲੈ ਕੇ ਆਉਣਾ, ਤੇਲ ਪਾ ਕੇ, ਸ਼ੱਕਰ ਪਾ ਕੇ ਨਾ ਮਤਲਬ ਪਾ ਕੇ।
ਆਪਣੇ ਲਈ ਜਿੱਥੇ ਇਸ ਟਾਈਮ ਬਜ਼ੁਰਗ ਨਹੀਂ ਬਣਾ ਪਾਉਂਦੇ, ਤੁਸੀਂ ਸਪੈਸ਼ਲੀ ਇਹਨਾਂ ਲਈ ਬਣਾ ਕੇ ਲੈ ਕੇ ਆਏ ਹੋ।
ਹਾਂਜੀ ਹਾਂਜੀ। ਇੱਕ ਨਾ ਆਪਣੇ ਸਾਬਣ ਬਾਜ਼ਾਰ ਦੇ ਵਿੱਚ ਨਾ ਚੌਂਕ 'ਚ ਮੋਹਿਤ ਹੈ, ਉਹਨਾਂ ਦਾ ਧੂਫਾਂ ਦਾ ਬਹੁਤ ਵਧੀਆ ਕੰਮ ਹੈ। ਉਹ ਵੀ ਮੈਨੂੰ ਕਈ ਵਾਰ ਸਰ੍ਹੋਂ ਦੇ ਤੇਲ ਦੀ ਬੋਤਲ ਲੈ ਦਿੰਦੇ ਨੇ ਜਾਂ ਸ਼ੱਕਰ ਸੁੱਕਰ ਕੋਈ ਸਾਡੇ ਵੱਲੋਂ ਬਾਬਾ ਜੀ ਪਾ ਦਿਓ।
ਅੱਛਾ, ਵੀ ਉਹਨਾਂ ਨੂੰ ਪਤਾ ਤੁਸੀਂ ਤਾਂ ਜਾਂਦੇ ਹੀ ਰਹਿੰਦੇ ਹੋ ਤੇ ਸਾਡੇ ਵੱਲੋਂ ਵੀ ਪਾ ਦਿਓ।
ਉਹ ਵੀ ਬਹੁਤ ਵਧੀਆ ਉਹਨਾਂ ਦਾ ਸੁਭਾਅ ਹੈ। ਹਾਂਜੀ ਹਾਂਜੀ ਹਾਂਜੀ। ਉਹ ਬੜਾ ਪ੍ਰੇਮ ਕਰਦੇ ਨੇ ਆਪਣੇ ਨਾਲ ਬਹੁਤ ਮਤਲਬ ਕਿ।
ਜੀ।
ਹਾਂਜੀ।
ਸੋ ਦੇਖਿਆ ਗਿਆ ਜਿਵੇਂ ਨਾ ਇੱਥੇ।
ਛੋਟੀਆਂ ਕੀੜੀਆਂ ਨੇ, ਇਹਨਾਂ ਨੂੰ ਮੈਂ ਮਿਸ਼ਰੀ ਪਾਉਣਾ ਹੈ।
ਅੱਛਾ ਜੀ।
ਇੱਥੇ ਬਹੁਤ ਨੇ ਤੁਹਾਡੇ ਟਾਵਰ ਜਾਂ ਨਹੀਂ ਇਹਦਾ ਦਰਿਆ ਵਾਲਿਆਂ ਦੇ ਇੱਥੇ ਥੱਲੇ ਬਹੁਤ ਨੇ, ਉਹ ਮਿਸ਼ਰੀ ਤੇ ਬੜੀਆਂ ਖੁਸ਼ ਨੇ ਕੀੜਿਆਂ ਨੂੰ।
ਹਾਂ ਹਾਂ ਹਾਂ। ਹੂੰ
ਆਪਣਾ ਚਾਵਲ ਤੇ ਖੰਡ। ਅਸਲ 'ਚ ਕੀੜੇ ਜਿਹੜੇ ਆ ਨਾ ਸਾਧੂ ਹੁੰਦੇ ਨੇ ਵੈਸੇ ਵੇਖਿਆ ਜਾਵੇ ਤੇ, ਸਭ ਜਿੰਨੇ ਵੀ ਜੀਵ ਆ ਨਾ ਕੁਝ ਨਾ ਕੁਝ ਜੂਨ ਹੀ ਭੁਗਤਣ ਆਏ ਹੋਏ ਨੇ ਸੰਸਾਰ ਤੇ।
ਜੀ ਬਿਲਕੁਲ। ਹੂੰ।
ਹਾਂ,
ਤੇ ਅਗਰ ਦੇਖਿਆ ਜਾਵੇ, ਆਪਾਂ ਦੇਖੀਏ ਇੱਥੇ ਕਾਫੀ ਸਾਰੇ ਕਊਏ ਇਕੱਠੇ ਹੋ ਗਏ ਸੀ, ਤੁਹਾਡਾ ਇੰਤਜ਼ਾਰ ਕਰ ਰਹੇ ਸੀਗੇ, ਲੱਗਦਾ ਏਦਾਂ ਜਿਵੇਂ।
ਮੈਂ ਨਹੀਂ ਵੈਸੇ ਮੈਂ ਜ਼ਿਆਦਾ ਕਰਕੇ ਇਹਨਾਂ ਨਹੀਂ ਨਾ ਬਦਾਨਾ ਲੈ ਕੇ ਆਉਣਾ ਤੇ ਫਿਰ ਦਲੀਆ ਮੇਰੇ ਦਿਲ 'ਚ ਦਲੀਆ ਬਣਾ ਲਿਆ ਸ਼ੱਕਰ ਪਾ ਕੇ।
ਅੱਛਾ, ਦਲੀਆ ਬਣਾ ਕੇ ਲੈ ਕੇ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਖੁਦ ਬਣਾ ਕੇ ਲੈ ਕੇ ਆਏ ਹੋ?
ਆਪ ਹੀ ਮੈਂ ਆਟਾ ਵੀ ਆਪ ਹੀ ਗੁੰਨ ਕੇ ਲੈ ਕੇ ਆਉਣਾ, ਮਤਲਬ ਮੱਛੀਆਂ ਬੜੇ ਚਿਰ ਤੋਂ ਪਾਈਦਾ।
ਅੱਛਾ
ਮਤਲਬ ਇੱਕ ਬਾਬੂ ਜੀ ਸੀ, ਉਹਨਾਂ ਤੋਂ ਮੈਨੂੰ ਇਹ ਚੱਲ।
ਅੱਛਾ, ਉਹਨਾਂ ਤੋਂ ਇਹ ਮਿਲੀ ਮੋਟੀਵੇਸ਼ਨ ਏਦਾਂ ਦੀ।
ਹਾਂਜੀ ਹਾਂਜੀ ਹਾਂ, ਮਤਲਬ ਉਹ ਬਹੁਤ।
ਆਪਣੀ ਮਰਜ਼ੀ ਦਾ ਬਣਾ ਕੇ ਲੈ ਕੇ ਆਉਂਦੇ ਹੋ, ਕਦੀ ਬਦਾਨਾ ਕਦੀ ਆ ਦਲੀਆ ਅੱਜ ਬਣਾ ਕੇ ਲੈ ਕੇ ਆਏ ਹੋ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਤੇ ਫਿਰ ਜਦੋਂ ਤੁਸੀਂ ਆਉਂਦੇ ਹੋ ਇੱਕਦਮ ਆ ਜਾਂਦੇ ਹੋਣੇ ਨਾ ਸਾਰੇ ਕਊਏ?
ਸਭ ਆ ਜਾਂਦੇ ਨੇ ਸਭ ਇੱਥੇ। ਉਹ ਥੱਲੇ ਨਾ ਉੱਥੇ ਮਤਲਬ ਕੀੜਿਆਂ ਦਾ ਭੌਣ ਬੜਾ ਵੱਡਾ ਸੀ, ਅਜੇ ਪਾਣੀ ਨਹੀਂ ਚੜਿਆ ਉੱਥੇ,
ਹਾਂਜੀ।
ਜੀ ਜੀ
ਉੱਥੇ ਵੈਸੇ ਉਹ ਜਾਨਵਰ ਨੇ ਵਿਚਾਰੇ, ਹੁਣ ਪਤਾ ਕੀ ਆ, ਪਾਣੀ ਆਇਆ ਨਾ, ਉਹ ਵੇਖੋ, ਹਾਂ ਮਤਲਬ ਬੜਾ ਜੇ ਪਤਾ ਨਹੀਂ ਕਿੱਧਰ ਕਿੱਧਰ ਜਾਨਵਰ ਤੁਰ ਜਾਣਾ, ਮੱਛੀਆਂ ਕਿੱਧਰ ਕਿੱਧਰ ਚਲੇ ਗਈਆਂ ਪਾਣੀ ਦੇ ਵਹਿਣ ਨਾਲ, ਮਤਲਬ ਇਸ ਤਰ੍ਹਾਂ ਬੜਾ ਇਹ।
ਸਾਰੇ ਜਾਨਵਰਾਂ ਲਈ ਆਉਂਦੇ ਹੋ, ਕੀੜੀਆਂ ਹੋ ਗਈਆਂ, ਕੀੜੇ ਹੋ ਗਏ, ਹੈ ਨਾ, ਕੁਛ ਨਾ ਕੁਛ ਲੈ ਕੇ ਆਉਂਦੇ ਰਹਿੰਦੇ ਹੋ। ਜੀ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ ਵੈਸੇ।
ਜੀ, ਇਹ ਬੇਅੰਤ ਸਿੰਘ ਸੀਗੇ ਸਾਡੇ ਨਾਲ ਤੇ ਜਿਨ੍ਹਾਂ ਵੱਲੋਂ ਜਿਹੜਾ ਇੱਥੇ ਸਤਲੁਜ ਦਰਿਆ ਦੇ ਨੇੜੇ ਆਸ-ਪਾਸ ਪਿੰਡ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਵੱਲੋਂ ਆ ਕੇ ਇੱਥੇ ਕਊਆਂ ਨੂੰ।
ਅਸਲ ਦੇ ਵਿੱਚ ਜਿਹੜਾ ਰਾਜਾ ਹੁੰਦਾ ਹੈ ਨਾ, ਰਾਜਾ, ਮਤਲਬ ਕਿ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਸੁਣਿਆ ਹੈ ਨਾ, ਉਹ ਖੁਦ ਆਪ ਜਾ ਕੇ ਕਣਕ ਸਿਰ ਤੇ ਚੁੱਕ ਕੇ ਕਿਸੇ ਦੇ ਘਰ ਗਰੀਬ ਦੇ ਛੱਡ ਕੇ ਆਇਆ ਸੀ।
ਹੂੰ। ਜੀ। ਹੂੰ।
ਰਾਜੇ ਨੂੰ ਪਬਲਿਕ ਦੇ ਸਿਰ ਤੇ ਰਾਜਾ ਰਾਜ ਕਰਨ ਡਿਆ, ਪਬਲਿਕ ਨੂੰ ਸੁਖੀ ਰੱਖਣਾ ਚਾਹੀਦਾ। ਮਤਲਬ ਪਬਲਿਕ ਦੁਖੀ ਹੈ ਇਸ ਵੇਲੇ ਹਿੰਦੁਸਤਾਨ ਦੀ, ਬਹੁਤ ਸਭ ਪਾਸੇ ਇਹੋ ਹਾਲ ਹੈ, ਬਹੁਤ ਬੁਰਾ ਹਾਲ ਹੈ ਮਤਲਬ ਕਿ।
ਜੀ।
ਹਾਂ, ਕਿਉਂਕਿ ਇਹ ਬਾਰਡਰ ਤੇ ਕਰਕੇ ਨਾ, ਬਾਰਡਰ ਤੇ ਕਰਕੇ ਸਾਨੂੰ ਸਾਰਾ ਪਤਾ ਹੈ।
ਹਾਲਾਤ ਮਾੜੇ ਨੇ ਤੇ
ਇਹ ਸ਼ੇਰ ਸ਼ਾਹ ਸੂਰੀ ਮਾਰਗ ਜਿਹੜਾ ਕਰਾਚੀ ਤੋਂ ਲੈ ਕੇ ਤੇ ਮਤਲਬ ਹਾਵੜਾ ਤੱਕ ਆ, ਇਹ ਸ਼ੇਰ ਸ਼ਾਹ ਸੂਰੀ ਮੁਗਲ ਬਾਦਸ਼ਾਹ ਉਹਨੇ ਬਣਾਇਆ ਸੀ, ਬਹੁਤ ਵਧੀਆ ਬਾਦਸ਼ਾਹ ਸੀ।
ਹੂੰ।
ਮਤਲਬ ਪਤਾ ਕੀ ਹੁੰਦਾ, ਹਰ ਕੋਈ ਵੀ ਕੌਮ ਹੈ ਨਾ, ਹਰ ਕੌਮ 'ਚ ਮਾੜੇ ਚੰਗੇ ਇਨਸਾਨ ਹੈਗੇ ਨੇ।
ਜੀ।
ਮਤਲਬ ਇਹ ਨਹੀਂ ਵੀ ਸਭ, ਹੁਣ ਸਿੱਖਾਂ 'ਚ, ਪੰਜਾਬੀਆਂ 'ਚ ਵੀ ਹੈਗੇ ਨੇ, ਸਾਰਿਆਂ 'ਚ ਹੈਗੇ ਨੇ, ਕਿਹੜਾ ਕਿ ਨਹੀਂ ਹੈਗੇ।
ਹੂੰ। ਜੀ।
ਮਤਲਬ ਇਹ ਸਭ ਇੱਦਾਂ ਹੀ ਆ, ਇਹ ਸਭ ਉਹਦੇ ਬਣਾਏ ਹੋਏ ਨੇ। ਮਤਲਬ ਜੋ ਵੀ ਸਭ, ਮਤਲਬ ਪਤਾ ਕੀ ਹੁੰਦਾ, ਆਪਾਂ ਜੋ ਕਰਮ ਕਰ ਰਹੇ ਹਾਂ ਉਹਦਾ ਆਪਾਂ ਨੂੰ ਫਲ ਦੇਣਾ ਹੀ ਪੈਣਾ ਹੈ।
ਹੂੰ। ਹੂੰ। ਜੀ।
ਜਾਨਵਰ ਜਿਹੜਾ ਨਾ, ਜਾਨਵਰ ਇਹ ਮੂੰਹਾਂ ਤੋਂ ਬੋਲ ਨਹੀਂ ਸਕਦਾ, ਆਪਾਂ ਇਹਨਾਂ ਨੂੰ ਕੁਝ ਪਾਵਾਂਗੇ ਤੇ ਇਹਨੇ ਜ਼ਰੂਰ ਅੰਦਰੋਂ ਕਹਿਣਾ ਤੇਰਾ ਭਲਾ ਹੋਵੇ, ਸੋਚੂਗਾ, ਕਰੂਗਾ, ਮਤਲਬ ਉਹਦੀ ਭਾਸ਼ਾ ਤਾਂ ਆਪਾਂ ਨੂੰ ਸਮਝਦੇ, ਲੇਕਿਨ ਬੋਲੂ ਅੰਦਰੋਂ ਹਰ ਕੋਈ ਵੀ ਚੀਜ਼ ਜਿਹੜੀ ਮਤਲਬ ਕੋਈ ਵੀ, ਹਾਂ ਮਤਲਬ ਬੜੀ ਉਹਦੀ ਲੀਲਾ, ਬੜੇ ਰੰਗ ਨੇ।
ਹੂੰ। ਜੀ। ਹੂੰ। ਹਾਂ। ਬਿਲਕੁਲ।
ਇੱਥੋਂ ਆਪਾਂ ਜਾਣਾ, ਪਤਾ ਨਹੀਂ ਕਦੋਂ ਤੁਰ ਜਾਣਾ, ਮਤਲਬ ਕਦੋਂ ਟਾਈਮ ਆ ਜਾਣਾ।
ਹੂੰ।
ਦੇਖੋ ਕੀ ਕੁਝ ਹੋਣ ਡਿਆ ਹੈ। ਇਹ ਨਹੀਂ ਵੀ ਛੋਟੇ ਨੇ ਕਿ ਵੱਡੇ ਨੇ ਪਹਿਲਾਂ ਜਾਣਾ ਹੈ, ਪਤਾ ਨਹੀਂ, ਇਹ ਸਭ ਉਹ ਮਾਲਕ ਹੀ ਜਾਣਦਾ ਮਤਲਬ।
ਹੂੰ। ਜੀ। ਬੇਅੰਤ ਸਿੰਘ ਜੀ ਸੀਗੇ ਸਾਡੇ ਨਾਲ, ਜਿਨ੍ਹਾਂ ਦਾ ਨਾ ਅਸੀਂ ਗੱਲਾਂ ਸੁਣ ਕੇ ਬੜੇ ਹੈਰਾਨ ਹੋਏ ਆ ਕਿ ਦੇਖੋ ਜੀ, ਕਹਿੰਦੇ ਜੇ ਆਪਾਂ ਥੋੜਾ ਜਿਹਾ ਵੀ ਭਲਾ ਕਰਦੇ ਆ ਤੇ ਆਪਣਾ ਵੀ ਇਹ, ਚਾਹੇ ਆਪਾਂ ਕਊਆਂ ਦੀ ਗੱਲ ਕਰ ਰਹੇ, ਚਾਹੇ ਇਹ ਕੀੜੇ ਮਕੌੜੇ ਨੇ, ਇਹਨਾਂ ਲਈ ਕੁਛ ਨਾ ਕੁਛ ਬਣਾ ਕੇ ਲੈ ਕੇ ਆਉਂਦੇ। ਹਰ ਵਾਰ ਜਦੋਂ ਦਿਲ ਕਰਦਾ ਕੁਛ ਨਵੀਂ ਚੀਜ਼ ਬਣਾ ਕੇ ਲੈ ਆਉਂਦੇ ਨੇ।
ਵਾਹਿਗੁਰੂ।
ਸੋ ਇਹਨਾਂ ਦੀਆਂ ਗੱਲਾਂ ਤੋਂ ਇਹ ਲੱਗਿਆ ਹੈ ਕਿ ਇਹ ਕਹਿੰਦੇ ਨੇ ਕਿ ਕਿਸੇ ਤੋਂ ਮੈਂ ਮੋਟੀਵੇਟ ਹੋਇਆ ਸੀਗਾ ਤੇ ਇਹ ਜਦੋਂ ਆਪਾਂ ਇਹਨਾਂ ਨੂੰ ਕੁਝ ਛੋਟੇ ਕੁਝ ਚੀਜ਼ਾਂ ਬਣਾ ਕੇ ਲੈ ਕੇ ਆਉਂਦੇ ਹਾਂ, ਕਊਆਂ ਨੂੰ ਗੱਲ ਕਰ ਲਈਏ, ਚਾਹੇ ਇਹਨਾਂ ਨੂੰ ਬਣਾ ਕੇ ਕੀੜਿਆਂ ਨੂੰ ਗੱਲ ਕਰ ਲਈਏ, ਤੇ ਉਹ ਆਪਾਂ ਨੂੰ ਕਹਿੰਦੇ ਨੇ ਕਿ ਭਲਾ ਹੋਵੇ ਤੇਰਾ, ਤਾਂ ਇਹ ਤਾਂ ਅਸੀਸ ਦਿੰਦੇ ਹੀ ਨੇ ਨਾ ਅੰਦਰੋਂ ਦੀ।
ਜਾਂ ਕੀੜੇ ਵਾਲੇ ਕੋਈ ਵੀ ਚੀਜ਼ ਹੈ ਨਾ,
ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਆਪਣੇ ਨਾਲ ਭਲਾ ਹੋਊਗਾ ਹੀ।
ਹਾਂ ਮਤਲਬ ਹਾਂ
ਸੋ ਇਦਾਂ ਦੀ ਮੋਟੀਵੇਸ਼ਨ ਰੱਖਦੇ ਨੇ ਜੋ ਆਪਣੇ ਨਾਲ ਸੀਗੇ ਤੇ ਬਹੁਤ ਵਧੀਆ ਲੱਗਿਆ।
ਬਿਲਕੁਲ ਬਿਲਕੁਲ।
ਸੋ ਸਾਨੂੰ ਅੱਛਾ ਲੱਗਿਆ ਤੇ ਅਸੀਂ ਤੁਹਾਨੂੰ ਤੱਕ ਇਹ ਸਟੋਰੀ ਜ਼ਰੂਰ ਪਹੁੰਚਾਈ ਕਿ ਸਾਨੂੰ ਲੱਗਿਆ ਕਿ ਅਸੀਂ ਤੁਹਾਡੇ ਤੱਕ ਵੀ ਸਟੋਰੀ ਪਹੁੰਚਾਈਏ ਤਾਂ ਜੋ ਤੁਸੀਂ ਵੀ ਮੋਟੀਵੇਟ ਹੋ ਤੇ ਤੁਸੀਂ ਵੀ ਇਹ ਸੇਵਾ ਕਰਨੀ ਸ਼ੁਰੂ ਕਰੋ।
ਹੁਣ ਉਹ ਵੇਖੋ ਲੋਕੀ ਕਿੱਦਾਂ ਬਾਰਡਰ ਤੇ ਲੋਕੀ ਕਿੱਥੋਂ ਕਿੱਥੋਂ ਆ ਕੇ ਵਿਚਾਰੇ ਕਰਨ ਡਏ ਨੇ, ਮਤਲਬ ਉਹਨਾਂ ਨੂੰ ਦੇਣ ਡਏ ਨੇ।
ਜੀ।
ਬਹੁਤ ਬੁਰਾ ਹਾਲ ਆ ਜਿਹੜਾ ਆਹ ਸੀਨ ਤਾਂ ਬੜਾ ਲੋਕੀ ਰੋਣ ਡਏ ਨੇ ਵਿਚਾਰੇ, ਬੁਰਾ ਹਾਲ ਆ।
ਹਾਂਜੀ।